ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ Guru Granth Sahib ji ਦੇ ਅੰਗ 563 ਤੋਂ ਲੈ ਕੇ 565 ਤੱਕ ਸਵੈਮਾਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਸੰਗਤ ਜੀ। ਵਾਹਿਗੁਰੂ ਜੀ। ਵਡਹੰਸ ਮਹੱਲਾ ਪੰਜਵਾਂ। ਤੂੰ ਜਾਣਾਹੇ ਤਾਂ ਕੋਈ ਜਾਣੈ, ਤੇਰਾ ਦੀਆ ਨਾਮ ਵਖਾਣੈ। ਤੂੰ ਅਚਰਜ ਕੁਦਰਤ ਤੇਰੀ ਬਿਸਮਾ। ਰਹਾਉ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ, ਹੇ ਪਰਮੇਸ਼ਰ ਜੀ, ਜਿਸ ਨੂੰ ਤੂੰ ਆਪਣੇ ਬਾਰੇ ਜਾਣਕਾਰੀ ਦੇਵੇਂ ਉਹੀ ਜਾਣ ਸਕਦਾ, ਦੂਜਾ ਨਹੀਂ ਸਮਝ ਸਕਦਾ ਤੇਰੀ ਇਸ ਖੇਡ ਨੂੰ। ਤੇ ਉਹੀ ਜੀਵ ਫਿਰ ਜਿਹਨੂੰ ਤੂੰ ਆਪਾ ਬੁਝਾ ਦਿੰਨਾ, ਉਹੀ ਤੇਰਾ ਦਿੱਤਾ ਹੋਇਆ ਨਾਮ ਉਚਾਰਨ ਕਰਦੇ ਆ। ਤੇਰੀ ਕੁਦਰਤ ਕਹਿੰਦੇ ਬੜੀ ਅਚਰਜ ਆ, ਬੜੀ ਅਚਰਜ ਖੇਡ ਆ ਤੇਰੀ ਜਿਹੜੀ ਇਹ ਤੂੰ ਰਚੀ ਆ ਸੰਸਾਰ ਦੀ। ਸੰਸਾਰ ਵਿੱਚ ਜੋ ਕੁਛ ਵੀ ਵਾਪਰ ਰਿਹਾ, ਤੇਰੀ ਕੁਦਰਤ ਅਚਰਜਮੈ, ਸਭ ਕੁਛ ਅਚਰਜਮੈ। ਤੁਧ ਆਪੇ ਕਾਰਨ ਆਪੇ ਕਰਨਾ, ਹੁਕਮੇ ਜੰਮਣ ਹੁਕਮੇ ਮਰਨਾ। ਤੂੰ ਆਪੇ ਹੀ ਸਭ ਕੁਛ ਕਰਨ ਕਾਰਨ ਸਮਰੱਥ ਹੈ, ਤੂੰ ਆਪੇ ਹੀ ਕਰ ਰਿਹਾ ਹੈ ਤੇ ਆਪੇ ਹੀ ਵਿੱਚ ਬੈਠਾ ਹੈ। ਵੀ ਤੇਰੇ ਸਦਕਾ ਹੀ ਸਭ ਕੁਛ ਹੋ ਰਿਹਾ ਹੈ। ਤੇਰੇ ਹੁਕਮ 'ਚ ਜੀਵ ਜੰਮਦੇ ਆ, ਤੇਰੇ ਹੁਕਮ ਦੇ ਵਿੱਚ ਹੀ ਮਰਦੇ ਆ। ਨਾਮ ਤੇਰਾ ਮਨ ਤਨ ਆਧਾਰੀ, ਨਾਨਕ ਦਾਸ ਬਖਸ਼ੀਸ ਤੁਮਾਰੀ। ਕਹਿੰਦੇ ਤੇਰੇ ਦਾਸ ਨਾਨਕ ਨੂੰ ਤੁਹਾਡੀ ਹੀ ਬਖਸ਼ਿਸ਼ ਹੈ। ਕਹਿੰਦੇ ਮੇਰੇ ਮਨ ਨੂੰ ਤੇ ਹਿਰਦੇ ਨੂੰ ਤੇਰੇ ਨਾਮ ਦਾ ਹੀ ਆਸਰਾ ਪਰਮੇਸ਼ਰ ਜੀ। ਵਡਹੰਸ ਮਹੱਲਾ ਪੰਜਵਾਂ, ਘਰ ਦੂਜਾ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਮੇਰੇ ਅੰਤਰ ਲੋਚਾ ਮਿਲਣ ਕੀ ਪਿਆਰੇ, ਹਉ ਕਿਉ ਪਾਈ ਗੁਰ ਪੂਰੇ। ਜੇ ਸੋ ਖੇਲ ਖਿਲਾਈਐ ਬਾਲਕ, ਰਹਿ ਨਾ ਸਕੈ ਬਿਨ ਖੀਰੈ। ਕਹਿੰਦੇ ਹੇ ਪਰਮੇਸ਼ਰ ਜੀ, ਤੈਨੂੰ ਮਿਲਣ ਦੀ ਮੇਰੇ ਮਨ ਦੇ ਵਿੱਚ ਬੜੀ ਵੱਡੀ ਲਾਲਸਾ ਹੈ, ਤਾਂਘ ਹੈ। ਕਹਿੰਦੇ ਮੈਂ ਕਿਸ ਤਰ੍ਹਾਂ ਗੁਰੂ ਨੂੰ ਮਿਲਾਂ ਪਹਿਲਾਂ, ਕਿਉਂਕਿ ਗੁਰੂ ਦੇ ਰਾਹੀਂ ਹੀ ਤੇਰੇ ਤੱਕ ਪਹੁੰਚਿਆ ਜਾ ਸਕਦਾ। ਕਹਿੰਦੇ ਜਿਵੇਂ ਛੋਟੇ ਬੱਚੇ ਨੂੰ ਜਿੰਨੀਆਂ ਮਰਜ਼ੀ ਖੇਡਾਂ ਦੇ ਵਿੱਚ ਰੁਝਾਉਣ ਦੀ ਕੋਸ਼ਿਸ਼ ਕਰੀਏ, ਪਰ ਉਹ ਦੁੱਧ ਪੀਤੇ ਤੋਂ ਬਿਨਾਂ ਰਹਿ ਨਹੀਂ ਸਕਦਾ ਹੈਗਾ। ਕਹਿੰਦੇ ਇਸ ਤਰ੍ਹਾਂ ਹੀ ਮੈਨੂੰ ਪਰਮੇਸ਼ਰ ਦੀ ਤੇਰੇ ਮਿਲਣ ਲਈ ਤਾਂਘ ਹੈ। ਮੇਰੇ ਅੰਤਰ ਭੁੱਖ ਨਾ ਉਤਰੈ ਅਮਾਲੀ, ਜੇ ਸੋ ਭੋਜਨ ਮੈਂ ਨੀਰੇ। ਮੇਰੇ ਮਨ ਤਨ ਪ੍ਰੇਮ ਪਿਰਮ ਕਾ, ਬਿਨ ਦਰਸ਼ਨ ਕਿਉ ਮਨ ਧੀਰੇ।
ਹਾਂਜੀ, ਅਮਾਲੀ ਦੇ ਅਰਥ ਨੇ ਅੰਮਾ ਵਰਗੀ, ਅੰਮਾ ਮਤਲਬ ਮਾਂ ਵਰਗੀ ਪਿਆਰੀ ਸਖੀ। ਕਹਿੰਦੇ ਹੇ ਸਖੀਏ, ਮੇਰੇ ਮਨ ਦੇ ਵਿੱਚ ਪਰਮੇਸ਼ਰ ਨੂੰ ਮਿਲਣ ਦੀ ਭੁੱਖ ਹੈ। ਚਾਹੇ ਮੇਰੇ ਮੂਹਰੇ 100 ਤਰ੍ਹਾਂ ਦਾ ਭੋਜਨ ਰੱਖ ਦਿਓ, ਪਰ ਉਹ ਜਿਹੜੀ ਮੇਰੀ ਭੁੱਖ ਆ ਪਰਮੇਸ਼ਰ ਨੂੰ ਮਿਲਣ ਦੀ, ਉਹ ਭੋਜਨ ਨਾਲ ਨਹੀਂ ਉਤਰਨੀ ਹੈਗੀ। ਕਹਿੰਦੇ ਮੇਰੇ ਮਨ ਦੇ ਵਿੱਚ ਪਰਮੇਸ਼ਰ ਲਈ ਪ੍ਰੇਮ ਜਾਗ ਗਿਆ, ਹੁਣ ਪਰਮੇਸ਼ਰ ਦੇ ਦਰਸ਼ਨ ਤੋਂ ਬਿਨਾਂ ਮੇਰਾ ਮਨ ਧੀਰਜ ਨਹੀਂ ਫੜਦਾ ਹੈ। ਸੁਣ ਸੱਜਣ ਮੇਰੇ ਪ੍ਰੀਤਮ ਭਾਈ, ਮੈਂ ਮੇਲਿਓ ਮਿੱਤਰ ਸੁਖ ਦਾਤਾ। ਉਹ ਜੀ ਕੀ ਮੇਰੀ ਸਭ ਬੇਦਨ ਜਾਣੈ, ਨਿਤ ਸੁਣਾਵੈ ਹਰ ਕੀਆਂ ਬਾਤਾਂ। ਕਹਿੰਦੇ ਹੇ ਮੇਰੇ ਸੱਜਣ ਪਿਆਰੇ, ਕਹਿੰਦੇ ਮੈਨੂੰ ਉਹ ਸੁੱਖ ਦਾਤਾ ਮਿੱਤਰ ਮਿਲਾ ਦਿਓ। ਕਹਿੰਦੇ ਪਰਮੇਸ਼ਰ ਦੀ ਨਾਲ ਮੇਰਾ ਮਿਲਾਪ ਕਰਵਾ ਦਿਓ। ਕਹਿੰਦੇ ਪਹਿਲਾਂ ਪਰਮੇਸ਼ਰ ਤੋਂ ਮੈਨੂੰ ਗੁਰੂ ਦਾ ਮਿਲਾਪ ਹੋ ਜਾਵੇ, ਕਿਉਂਕਿ ਗੁਰੂ ਮੇਰੇ ਦਿਲ ਦੀ ਸਭ ਪੀੜਾਂ ਨੂੰ ਜਾਣਦਾ ਅਤੇ ਮੈਨੂੰ ਫਿਰ ਪਰਮੇਸ਼ਰ ਦੀਆਂ ਸਿਫਤ ਸਲਾਹ ਦੀਆਂ ਗੱਲਾਂ ਸੁਣਾਉਂਦਾ। ਹਉ ਇੱਕ ਖਿਨ ਤਿਸ ਬਿਨ ਰਹਿ ਨਾ ਸਕਾਂ, ਜਿਉ ਚਾਤ੍ਰਿਕ ਜਲ ਕੋ ਬਿਲਲਾਤਾ। ਹਉ ਕਿਆ ਗੁਣ ਤੇਰੇ ਸਾਰ ਸਮਾਲੀ, ਮੈਂ ਨਿਰਗੁਣ ਕੋ ਰਖ ਲੇਤਾ। ਕਹਿੰਦੇ ਜਿਸ ਤਰ੍ਹਾਂ ਚਾਤ੍ਰਿਕ ਵਰਖਾ ਦੀ ਬੂੰਦ ਦੇ ਲਈ ਕਹਿੰਦੇ ਬਿਲਲਾਉਂਦਾ, ਕੁਰਲਾਪਦਾ, ਕਹਿੰਦੇ ਉਸ ਤਰ੍ਹਾਂ ਹੀ ਮੈਂ ਪਰਮੇਸ਼ਰ ਦੇ ਦਰਸ਼ਨ ਤੋਂ ਬਿਨਾਂ ਇੱਕ ਖਿੰਨ ਨਹੀਂ ਰਹਿ ਸਕਦਾ। ਕਹਿੰਦੇ ਹੇ ਪਰਮੇਸ਼ਰ ਜੀ, ਮੈਂ ਗੁਣਹੀਨ ਨੂੰ ਤੂੰ ਰੱਖ ਲੈਨਾ, ਕਹਿੰਦੇ ਮੈਂ ਤੇਰੇ ਕਿਹੜੇ ਕਿਹੜੇ ਗੁਣ ਯਾਦ ਕਰਾਂ। ਹਉ ਭਈ ਉਡੀਣੀ ਕੰਤ ਕੋ ਅਮਾਲੀ, ਸੋ ਪਿਰ ਕਦ ਨੈਣੀ ਦੇਖਾਂ। ਸਭ ਰਸ ਭੋਗਣ ਵਿਸਰੇ ਬਿਨ ਪਿਰ, ਕਿਤੇ ਨਾ ਲੇਖਾ। ਕਹਿੰਦੇ ਮੈਂ ਪਰਮੇਸ਼ਰ ਨੂੰ ਮਿਲਣ ਦੇ ਲਈ ਬੜੀ ਤਾਂਘ ਵਿੱਚ ਹਾਂ, ਕਦੋਂ ਮੇਰੀਆਂ ਅੱਖਾਂ ਪਰਮੇਸ਼ਰ ਦਾ ਦਰਸ਼ਨ ਕਰਨ। ਪਰਮੇਸ਼ਰ ਦੇ ਦਰਸ਼ਨ ਤੋਂ ਬਿਨਾਂ ਮੈਨੂੰ ਸੰਸਾਰ ਦੇ ਸਾਰੇ ਰਸ ਭੋਗ ਸਭ ਕੁਛ ਮੈਨੂੰ ਵਿਸਰ ਗਿਆ, ਮੈਨੂੰ ਕੁਛ ਠੀਕ ਨਹੀਂ ਲੱਗਦਾ, ਕੁਛ ਚੰਗਾ ਨਹੀਂ ਲੱਗਦਾ। ਸਿਰਫ ਪਰਮੇਸ਼ਰ ਦੀ ਯਾਦ ਮੇਰੇ ਮਨ ਦੇ ਵਿੱਚ ਆ, ਮੈਂ ਕਦੋਂ ਪਰਮੇਸ਼ਰ ਦਾ ਦੀਦਾਰ ਪਾਵਾਂ। ਇਹ ਕਾਪੜ ਤਨ ਨਾ ਸੁਖਾਵਈ, ਕਰ ਨਾ ਸਕੂੰ ਹਉ ਵੇਸਾ। ਜਿਨੀ ਸਖੀ ਲਾਲ ਰਾਵਿਆ ਪਿਆਰਾ, ਤਿਨ ਆਗੇ ਹਮ ਆਦੇਸਾ।
ਮੈਂ ਸਭ ਸਿਗਾਰ ਬਣਾਇਆ ਅਮਾਲੀ, ਬਿਨ ਪਿਰ ਕਾਮ ਨ ਆਏ। ਜਾ ਸਹਿ ਬਾਤ ਨ ਪੁੱਛੀਆ ਅਮਾਲੀ, ਤਾਂ ਬਿਰਥਾ ਜੋਬਨ ਸਭ ਜਾਏ। ਕਹਿੰਦੇ ਪਰਮੇਸ਼ਰ ਤੋਂ ਬਿਨਾਂ ਮੈਨੂੰ ਕੋਈ ਹੋਰ ਸਿੰਗਾਰ ਨਹੀਂ ਭਾਉਂਦਾ ਹੈਗਾ, ਕਿਉਂਕਿ ਜਦ ਤੱਕ ਕਹਿੰਦੇ ਮੈਂ ਪਰਮੇਸ਼ਰ ਨੂੰ ਮਿਲ ਨਾ ਲਵਾਂ, ਮੇਰਾ ਜਿਹੜਾ ਸਾਰਾ ਸਿੰਗਾਰ ਕੀਤਾ ਹੋਇਆ ਵਿਅਰਥ ਜਾਂਦਾ। ਪਰਮੇਸ਼ਰ ਦਾ ਮਿਲਾਪ ਆ ਤੇ ਮੇਰਾ ਸਿੰਗਾਰ ਕਿਸੇ ਅਰਥ ਆ। ਕਹਿੰਦੇ ਜਿਨ੍ਹਾਂ ਨੇ ਪਰਮੇਸ਼ਰ ਨੂੰ ਰਾਵਿਆ, ਮਿਲਾਪ ਕੀਤਾ ਪਰਮੇਸ਼ਰ ਨਾਲ, ਕਹਿੰਦੇ ਉਹਨਾਂ ਦੇ ਮੈਂ ਅੱਗੇ ਨਮਸਕਾਰ ਕਰਦਾ, ਅਰਦਾਸ ਕਰਦਾ, ਅਰਜ਼ੋਈ ਕਰਦਾ ਕਿ ਮੇਰਾ ਵੀ ਮਿਲਾਪ ਪਰਮੇਸ਼ਰ ਨਾਲ ਕਰਵਾ ਦਿਓ। ਕਹਿੰਦੇ ਜੇਕਰ ਮੈਂ ਸਿੰਗਾਰ ਸਾਰੇ ਬਣਾ ਕੇ ਦੇਖੇ ਨੇ, ਪਰਮੇਸ਼ਰ ਨੂੰ ਮੇਰੇ ਸਿੰਗਾਰ ਨਹੀਂ ਭਾਏ, ਤਾਂ ਕਹਿੰਦੇ ਪਰਮੇਸ਼ਰ ਦੇ ਮਿਲਾਪ ਤੋਂ ਬਿਨਾਂ ਮੇਰੇ ਸਾਰੇ ਸਿੰਗਾਰ, ਮੇਰਾ ਜੋਬਨ ਸਭ ਕੁਛ ਬਿਰਥਾ ਜਾ ਰਿਹਾ। ਧੰਨ ਧੰਨ ਤੇ ਸੁਹਾਗਣੀ ਅਮਾਲੀ, ਜਿਨ ਸਹੁ ਰਹਿਆ ਸਮਾਏ। ਹਉ ਵਾਰਿਆ ਤਿਨ ਸੁਹਾਗਣੀ ਅਮਾਲੀ, ਤਿਨ ਕੇ ਧੋਵਾਂ ਸਦ ਪਾਏ। ਕਹਿੰਦੇ ਉਹ ਸੁਹਾਗਣ ਸਈਆਂ ਜਿਨ੍ਹਾਂ ਨੇ ਪਰਮੇਸ਼ਰ ਦਾ ਮਿਲਾਪ ਪਾ ਲਿਆ, ਕਹਿੰਦੇ ਉਹ ਧੰਨ ਨੇ। ਮੈਂ ਕਹਿੰਦੇ ਉਹਨਾਂ ਤੋਂ ਵਾਰੇ ਜਾਵਾਂ, ਸਦਕੇ ਜਾਵਾਂ, ਜਿਨ੍ਹਾਂ ਨੂੰ ਪਰਮੇਸ਼ਰ ਦਾ ਮਿਲਾਪ ਪ੍ਰਾਪਤ ਹੋਇਆ, ਸਦਾ ਮੈਂ ਉਹਨਾਂ ਦੇ ਪੈਰ ਧੋ ਧੋ ਪੀਵਾਂ। ਜਿਚਰ ਦੂਜਾ ਭਰਮ ਸਾ ਅਮਾਲੀ, ਤਿਚਰ ਮੈਂ ਜਾਣਿਆ ਪ੍ਰਭ ਦੂਰੇ। ਜਾ ਮਿਲਿਆ ਪੂਰਾ ਸਤਿਗੁਰੂ ਅਮਾਲੀ, ਤਾਂ ਆਸਾ ਮਨਸਾ ਸਭ ਪੂਰੇ। ਜਦੋਂ ਤੱਕ ਕਹਿੰਦੇ ਮੇਰੇ ਮਨ ਦੇ ਵਿੱਚ ਮਾਇਆ ਦਾ ਭਰਮ ਸੀ, ਉਦੋਂ ਤੱਕ ਪਰਮੇਸ਼ਰ ਨੂੰ ਮੈਂ ਦੂਰ ਹੀ ਸਮਝਿਆ। ਜਦੋਂ ਕਹਿੰਦੇ ਮੇਰਾ ਪੂਰੇ ਸਤਿਗੁਰ ਦੇ ਨਾਲ ਮਿਲਾਪ ਹੋਇਆ, ਤਾਂ ਸਤਿਗੁਰ ਨੇ ਮੇਰੀਆਂ ਆਸਾਂ ਮਨਸਾ ਪੂਰੀਆਂ ਕੀਤੀਆਂ ਨੇ, ਜੋ ਪਰਮੇਸ਼ਰ ਨੂੰ ਮਿਲਣ ਦੀ ਤਾਂਘ ਸੀ। ਮੈਂ ਸਰਬ ਸੁਖਾ ਸੁਖ ਪਾਇਆ ਅਮਾਲੀ, ਪਿਰ ਸਰਬ ਰਹਿਆ ਭਰਪੂਰੇ। ਜਨ ਨਾਨਕ ਹਰ ਰੰਗ ਮਾਣਿਆ ਅਮਾਲੀ, ਗੁਰ ਸਤਿਗੁਰ ਕੈ ਲਗ ਪੈਰੇ। ਫਿਰ ਨਾਨਕ ਜੀ ਕਹਿੰਦੇ ਨੇ, ਜਦੋਂ ਮੇਰਾ ਸਤਿਗੁਰ ਦੇ ਨਾਲ ਮਿਲਾਪ ਹੋਇਆ, ਮੈਂ ਸਤਿਗੁਰ ਦੇ ਸ਼ਰਨ ਲਈ, ਤਾਂ ਸਤਿਗੁਰ ਨੇ ਮੇਰਾ ਮਿਲਾਪ ਪਰਮੇਸ਼ਰ ਨਾਲ ਕਰਵਾ ਦਿੱਤਾ। ਫਿਰ ਮੈਂ ਸਾਰੇ ਸੁੱਖ ਮਾਣ ਲਏ ਨੇ। ਫਿਰ ਮੈਨੂੰ ਪਰਮੇਸ਼ਰ ਸਾਰੀ ਜਗ੍ਹਾ ਤੇ ਵਿਆਪਕ ਦਿਸ ਪਿਆ। ਕਹਿੰਦੇ ਫਿਰ ਮੈਨੂੰ ਪਰਮੇਸ਼ਰ ਹਰ ਇੱਕ ਜਗ੍ਹਾ ਤੇ ਵਿਆਪਕ ਨਜ਼ਰ ਆ ਗਿਆ, ਜਦੋਂ ਗੁਰੂ ਨੇ ਮੇਰਾ ਪਰਮੇਸ਼ਰ ਦੇ ਨਾਲ ਮਿਲਾਪ ਕਰਵਾ ਦਿੱਤਾ।
ਵਡਹੰਸ ਮਹੱਲਾ ਤੀਜਾ, ਅਸ਼ਟਪਦੀਆਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸੱਚੀ ਬਾਣੀ ਸੱਚ ਧੁਨ, ਸੱਚ ਸ਼ਬਦ ਵਿਚਾਰਾ। ਅਨਦਿਨ ਸੱਚ ਸਲਾਹਣਾ, ਧੰਨ ਧੰਨ ਵਡਭਾਗ ਹਮਾਰਾ। ਮਨ ਮੇਰੇ ਸਾਚੇ ਨਾਮ ਵਿਟੋਂ ਵਲ ਜਾਉ, ਦਾਸਨ ਦਾਸਾ ਹੋਏ ਰਹੇ, ਤਾਂ ਪਾਵੈ ਸੱਚਾ ਨਾਉ। ਰਹਾਉ। ਹਾਂਜੀ ਸੰਗਤ ਜੀ, ਗੁਰੂ ਅਮਰਦਾਸ ਜੀ ਦੀਆਂ ਅਸ਼ਟਪਦੀਆਂ ਸ਼ੁਰੂ ਹੋਈਆਂ ਨੇ ਰਾਗ ਵਡਹੰਸ ਦੇ ਵਿੱਚ ਹੀ। ਕਹਿੰਦੇ ਉਸ ਪਰਮੇਸ਼ਰ ਦੀ ਬਾਣੀ ਸੱਚੀ ਹੈ। ਜਦੋਂ ਸੱਚੇ ਸ਼ਬਦ ਦੀ ਵਿਚਾਰ ਹੁੰਦੀ ਆ ਤਾਂ ਸਾਡੇ ਅੰਦਰ ਸੱਚੇ ਦੀ ਧੁਨ ਪੈਦਾ ਹੋ ਜਾਂਦੀ ਆ। ਕਹਿੰਦੇ ਸਾਡਾ ਵੱਡਾ ਭਾਗ ਹੈ ਜਦੋਂ ਅਸੀਂ ਹਰ ਵਕਤ, ਹਰ ਰੋਜ਼ ਉਸ ਪਰਮੇਸ਼ਰ ਦੀ ਸਿਫਤ ਸਲਾਹ ਕਰਦੇ ਹਾਂ। ਕਹਿੰਦੇ ਹੇ ਮੇਰੇ ਮਨ, ਉਸ ਸੱਚੇ ਦੇ ਨਾਮ ਤੋਂ ਸਦਾ ਹੀ ਕੁਰਬਾਨ ਜਾਓ। ਕਹਿੰਦੇ ਜਦੋਂ ਉਸ ਪਰਮੇਸ਼ਰ ਦੇ ਦਾਸਾਂ ਦੇ ਦਾਸਾਂ ਦੇ ਦਾਸ ਹੋ ਜਾਈਏ ਤਾਂ ਉਹਦਾ ਸੱਚਾ ਨਾਂ ਨਸੀਬ ਹੁੰਦਾ ਹੈ। ਜਿਹਵਾ ਸੱਚੀ ਸੱਚ ਰਤੀ, ਤਨ ਮਨ ਸੱਚਾ ਹੋਏ। ਬਿਨ ਸਾਚੇ ਹੋਰ ਸਲਾਹਣਾ, ਜਾਸੈ ਜਨਮ ਸਭ ਖੋਏ। ਜਿਹੜੀ ਜਿਹਵਾ ਕਹਿੰਦੇ ਉਸ ਪਰਮੇਸ਼ਰ ਦਾ ਨਾਮ ਜਪਦੀ ਆ, ਉਹ ਸੱਚੀ ਹੋ ਜਾਂਦੀ ਆ। ਉਸ ਜਿਹਵਾ ਦੇ ਜਪਣ ਦੇ ਨਾਲ ਫਿਰ ਤਨ ਤੇ ਮਨ ਵੀ ਸੱਚਾ ਹੋ ਜਾਂਦਾ। ਜੇ ਜਿਹਵਾ ਦੇ ਜਿਹੜਾ ਜਪਿਆ, ਉਹਦਾ ਅਸਰ ਤਨ ਤੇ ਮਨ ਤੇ ਵੀ ਹੁੰਦਾ। ਕਹਿੰਦੇ ਉਸ ਪਰਮੇਸ਼ਰ ਨੂੰ ਛੱਡ ਕੇ ਕਹਿੰਦੇ ਹੋਰ ਦੂਜਿਆਂ ਦੇ ਪਿੱਛੇ ਲੱਗਣਾ, ਦੂਜਿਆਂ ਦੀ ਸਿਫਤ ਸਲਾਹ ਕਰਨੀ, ਮਾਇਆ ਦੇ ਪਿੱਛੇ ਲੱਗਣਾ, ਤਾਂ ਜੀਵ ਆਪਣਾ ਜਨਮ ਬਿਰਥਾ ਗਵਾ ਜਾਂਦਾ। ਸੱਚ ਖੇਤੀ ਸੱਚ ਬੀਜਣਾ, ਸਾਚਾ ਵਾਪਾਰਾ। ਅਨਦਿਨ ਲਾਹਾ ਸਚ ਨਾਮ, ਧੰਨ ਭਗਤ ਭਰੇ ਭੰਡਾਰਾ। ਕਹਿੰਦੇ ਉਸ ਪਰਮੇਸ਼ਰ ਦੇ ਨਾਮ ਦੀ ਖੇਤੀ ਬੀਜਣੀ ਉਹੀ ਸੱਚੀ ਹੈ, ਉਹੀ ਸੱਚਾ ਵਪਾਰ ਹੈ। ਕਹਿੰਦੇ ਉਹ ਧੰਨ ਭਗਤ ਨੇ ਜਿਨ੍ਹਾਂ ਨੇ ਆਪਣੇ ਭੰਡਾਰ ਪਰਮੇਸ਼ਰ ਦੀ ਭਗਤੀ ਦੇ ਨਾਲ ਭਰ ਲਏ ਨੇ, ਧਨ ਦੇ ਨਾਲ। ਜਿਨ੍ਹਾਂ ਨੇ ਪਰਮੇਸ਼ਰ ਦੇ ਨਾਮ ਧਨ ਦੀ ਕਮਾਈ ਕੀਤੀ, ਆਪਣੇ ਭੰਡਾਰੇ ਉਸ ਨਾਮ ਧਨ ਦੇ ਨਾਲ ਭਰ ਲਏ ਨੇ। ਉਹ ਧੰਨ ਨੇ ਕਹਿੰਦੇ ਉਹ ਭਗਤ ਜਿਨ੍ਹਾਂ ਦੇ ਭੰਡਾਰੇ ਭਰ ਗਏ ਨੇ ਨਾਮ ਰੂਪੀ ਖੇਤੀ ਨਾਲ। ਸੱਚ ਖਾਣਾ ਸੱਚ ਪਹਿਨਣਾ, ਸੱਚ ਟੇਕ ਹਰ ਨਾਉ।
ਉਹਨਾਂ ਦਾ ਕਹਿੰਦੇ ਖਾਣਾ, ਪਹਿਨਣਾ, ਸਭ ਕੁਝ ਕਹਿੰਦੇ ਉਹ ਸੱਚੇ ਨਾਮ ਤੇ ਕਹਿੰਦੇ ਟਿਕ ਜਾਂਦਾ। ਉਹਨਾਂ ਨੂੰ ਸੱਚੇ ਦੇ ਨਾਮ ਦੀ ਇੱਕ ਆਸਰਾ ਰਹਿੰਦਾ। ਜਿਸਨੂੰ ਬਖਸ਼ੈ ਤਿਸ ਮਿਲੈ ਮਹਿਲੀ ਪਾਏ ਥਾਉ। ਕਹਿੰਦੇ ਪਰਮੇਸ਼ਰ ਦਾ ਜਿਹੜਾ ਸੱਚਾ ਨਾਮ ਆ, ਜਿਹਦੇ ਤੇ ਪਰਮੇਸ਼ਰ ਬਖਸ਼ਿਸ਼ ਕਰਦੇ ਨੇ, ਉਹਨਾਂ ਨੂੰ ਮਿਲਦਾ ਹੈ, ਉਹ ਫਿਰ ਪਰਮੇਸ਼ਰ ਦੀ ਹਜ਼ੂਰੀ ਦੇ ਵਿੱਚ ਥਾਂ ਪਾਉਂਦੇ ਨੇ। ਆਵੈ ਸੱਚੇ ਜਾਵੈ ਸੱਚੇ, ਫਿਰ ਜੂਨੀ ਮੂਲ ਨ ਪਾਹੇ। ਗੁਰਮੁਖ ਦਰ ਸਾਚੈ ਸਚਿਆਰ ਹੈ, ਸਾਚੇ ਮਾਹੇ ਸਮਾਹੇ। ਜਿਹੜੇ ਫਿਰ ਸੱਚ ਦੇ ਨਾਮ ਦਾ ਵਪਾਰ ਕਰਦੇ ਨੇ, ਉਹ ਸੱਚੇ ਹੀ ਆਉਂਦੇ ਨੇ, ਸੱਚ ਵਿੱਚ ਲੀਨ ਹੀ ਜਾਂਦੇ ਨੇ। ਉਹਨਾਂ ਨੂੰ ਫਿਰ ਆਵਾਗਮਨ ਦਾ ਚੱਕਰ ਨਹੀਂ ਪੈਂਦਾ। ਜਿਹੜੇ ਗੁਰੂ ਦੇ ਦਰ ਤੇ ਸਨਮੁਖ ਹੁੰਦੇ ਨੇ, ਉਹ ਸੱਚੇ ਦੀ ਸਲਾਹਤਾ ਕਰਕੇ ਸੱਚੇ ਬਣ ਜਾਂਦੇ ਨੇ, ਫਿਰ ਉਸ ਸੱਚੇ ਵਿੱਚ ਲੀਨ ਹੋ ਜਾਂਦੇ ਨੇ। ਅੰਤਰ ਸੱਚਾ ਮਨ ਸੱਚਾ, ਸੱਚੀ ਸਿਫਤ ਸੁਨਾਏ। ਸੱਚੈ ਥਾਨ ਸੱਚ ਸਲਾਹਣਾ, ਸਤਿਗੁਰ ਬਲਿਹਾਰੇ ਜਾਓ। ਕਹਿੰਦੇ ਜਿਹੜੇ ਉਸ ਸੱਚੇ ਦੀ ਸਿਫਤ ਸਲਾਹ ਕਰਦੇ ਨੇ, ਉਹਨਾਂ ਦਾ ਮਨ ਸੱਚਾ ਹੋ ਜਾਂਦਾ, ਉਹਨਾਂ ਦੇ ਹਿਰਦੇ ਵਿੱਚ ਸੱਚਾ ਵਸ ਜਾਂਦਾ। ਕਹਿੰਦੇ ਮੈਂ ਸਤਿਗੁਰ ਤੋਂ ਬਲਿਹਾਰੇ ਜਾਵਾਂ, ਜਿਹਦੀ ਸੰਗਤ ਦੇ ਵਿੱਚ ਉਸ ਸੱਚੇ ਦੀ ਸਿਫਤ ਸਲਾਹ ਕੀਤੀ ਜਾਂਦੀ ਆ, ਉਹ ਥਾਨ ਵੀ ਸੱਚਾ ਹੈ ਸਤ ਸੰਗਤ ਦਾ, ਜਿੱਥੇ ਹਰ ਵਕਤ ਉਹਦੀ ਸਿਫਤ ਸਲਾਹ ਹੁੰਦੀ ਆ। ਸੱਚ ਵੇਲਾ ਮੂਰਤ ਸੱਚ, ਜਿਤ ਸੱਚੇ ਨਾਲ ਪਿਆਰ। ਸੱਚ ਵੇਖਣਾ ਸੱਚ ਬੋਲਣਾ, ਸੱਚਾ ਸਭ ਆਕਾਰ। ਕਹਿੰਦੇ ਜਦੋਂ ਉਸ ਸੱਚੇ ਦਾ ਨਾਮ ਲਿਆ ਜਾਂਦਾ, ਉਹ ਵੇਲਾ ਵੀ ਸੱਚ ਬਣ ਜਾਂਦਾ, ਉਹ ਮੂਰਤ ਜਪਣ ਵਾਲੀ ਵੀ ਸੱਚ ਹੋ ਜਾਂਦੀ ਆ। ਜਿਨ੍ਹਾਂ ਦਾ ਉਸ ਸੱਚੇ ਨਾਲ ਪਿਆਰ ਪੈ ਜਾਂਦਾ, ਉਹਨਾਂ ਦਾ ਵੇਖਣਾ ਵੀ ਸੱਚ ਹੁੰਦਾ, ਉਹਨਾਂ ਦਾ ਬੋਲਣਾ ਵੀ ਸੱਚ ਹੁੰਦਾ, ਉਹਨਾਂ ਨੂੰ ਸਾਰੇ ਆਕਾਰਾਂ ਦੇ ਵਿੱਚ ਉਹ ਸੱਚਾ ਹੀ ਵਿਆਪਕ ਨਜ਼ਰ ਆਉਂਦਾ ਹੈ। ਨਾਨਕ ਸੱਚੈ ਮੇਲੇ ਤਾਂ ਮਿਲੇ, ਆਪੇ ਲਏ ਮਿਲਾਏ। ਜਿਉ ਭਾਵੈ ਤਿਉ ਰਖਸੀ ਆਪੇ ਕਰੇ ਰਜਾਏ। ਫਿਰ ਨਾਨਕ ਜੀ ਕਹਿੰਦੇ ਨੇ, ਜਿਸ ਤਰ੍ਹਾਂ ਪਰਮੇਸ਼ਰ ਨੂੰ ਭਾਉਂਦਾ, ਉਹ ਆਪਣੀ ਰਜ਼ਾ ਦੇ ਵਿੱਚ ਜਿਨ੍ਹਾਂ ਜੀਵਾਂ ਨੂੰ ਆਪਣੇ ਨਾਲ ਮੇਲਦਾ, ਉਹ ਉਹਦੇ ਰਾਹੀਂ ਮਿਲਾਇਆ ਹੀ ਮੇਲ ਪ੍ਰਾਪਤ ਹੁੰਦਾ। ਜੀਵ ਆਪਣੀ ਕਿਸੇ ਮਿਹਨਤ ਸਦਕਾ ਪਰਮੇਸ਼ਰ ਤੱਕ ਨਹੀਂ ਪਹੁੰਚ ਸਕਦਾ। ਜਦੋਂ ਉਹ ਪਰਮੇਸ਼ਰ ਦੀ ਬਖਸ਼ਿਸ਼ ਹੁੰਦੀ ਆ, ਫਿਰ ਉਸ ਸੱਚੇ ਨਾਲ ਮੇਲ ਹੁੰਦਾ।
ਵਡਹੰਸ ਮਹੱਲਾ ਤੀਜਾ। ਮਨੁਆ ਦਹਿ ਦਿਸ ਧਾਵਦਾ, ਉਹ ਕੈਸੇ ਹਰ ਗੁਣ ਗਾਵੈ। ਇੰਦਰੀ ਵਿਆਪ ਰਹੀ ਅਧਿਕਾਈ, ਕਾਮ ਕ੍ਰੋਧ ਨਿਤ ਸੰਤਾਵੈ। ਵਾਹ ਵਾਹ ਸਹਜੇ ਗੁਣ ਰਵੀਜੈ, RAM ਨਾਮ ਇਸ ਜੁਗ ਮਹਿ ਦੁਰਲਭ ਹੈ, ਗੁਰਮਤਿ ਹਰ ਰਸ ਪੀਜੈ। ਰਹਾਉ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਜਿਸ ਜੀਵ ਦਾ ਮਨ ਚੰਚਲ ਹੈ, ਦਸਾਂ ਦਿਸ਼ਾਵਾਂ ਦੇ ਵਿੱਚ ਮਾਇਆ ਦੇ ਪਿੱਛੇ ਭੱਜਦਾ, ਪਦਾਰਥਾਂ ਦੇ ਪਿੱਛੇ ਭੱਜਦਾ, ਉਹ ਕਿਵੇਂ ਪਰਮੇਸ਼ਰ ਦੇ ਗੁਣ ਗਾ ਸਕਦਾ? ਉਹਦੀਆਂ ਤਾਂ ਇੰਦਰੀਆਂ ਉਹਦੇ ਵੱਸ ਵਿੱਚ ਨਹੀਂ, ਹਮੇਸ਼ਾ ਕਾਮ ਕ੍ਰੋਧ ਨੇ ਉਹਨੂੰ ਸੰਤਾਪ ਦੇ ਨਾਲ ਦੁਖੀ ਰਹਿੰਦਾ। ਕਹਿੰਦੇ ਹੇ ਮੇਰੇ ਮਨ, ਉਸ ਪਰਮੇਸ਼ਰ ਦੇ ਗੁਣ ਗਾਇਆ ਕਰ। ਕਹਿੰਦੇ ਜੋ ਰਾਮ ਦਾ ਨਾਮ ਹੈ ਇਸ ਜੱਗ ਦੇ ਵਿੱਚ ਮਿਲਣਾ ਦੁਰਲੱਭ ਹੈ, ਬਹੁਤ ਭਾਗਾਂ ਵਾਲਿਆਂ ਨੂੰ ਮਿਲਦਾ, ਮੁਸ਼ਕਲ ਦੇ ਨਾਲ ਮਿਲਦਾ। ਗੁਰੂ ਦੇ ਮੱਤ ਤੇ ਚੱਲ ਕੇ ਉਸ ਹਰੀ ਦੇ ਨਾਮ ਦਾ ਰਸ ਪੀਆ ਕਰੋ। ਕਹਿੰਦੇ ਸ਼ਬਦ ਚੀਨ ਮਨ ਨਿਰਮਲ ਹੋਵੈ, ਤਾਂ ਹਰ ਕੇ ਗੁਣ ਗਾਵੈ। ਗੁਰਮਤੀ ਆਪੈ ਆਪ ਪਛਾਣੈ, ਤਾਂ ਨਿਜ ਘਰ ਵਾਸਾ ਪਾਵੈ। ਕਹਿੰਦੇ ਗੁਰੂ ਦੇ ਸ਼ਬਦ ਦੇ ਰਾਹੀਂ ਜੀਵ ਦਾ ਮਨ ਨਿਰਮਲ ਹੁੰਦਾ, ਫੇਰ ਹੀ ਜੀਵ ਪਰਮੇਸ਼ਰ ਦੇ ਗੁਣ ਗਾ ਸਕਦਾ। ਜਦੋਂ ਗੁਰੂ ਦੀ ਮੱਤ ਤੇ ਚੱਲਿਆ ਜੀਵ ਆਪੇ ਨੂੰ ਪਛਾਣਦਾ, ਆਪੇ ਨੂੰ ਪਛਾਣਨਾ, ਪਤਾ ਲੱਗਦਾ ਕਿ ਵੀ ਮੇਰੇ ਅੰਤਰ ਆਤਮੇ ਪਰਮੇਸ਼ਰ ਹੈ। ਫੇਰ ਹੀ ਉਹਦਾ ਨਿਜ ਘਰ ਵਿੱਚ ਵਾਸਾ ਹੁੰਦਾ, ਫਿਰ ਉਹ ਸੰਸਾਰਿਕ ਪਦਾਰਥਾਂ ਦੇ ਪਿੱਛੇ ਭੱਜਣਾ ਛੱਡ ਕੇ ਆਪਣੇ ਮਨ ਦੇ ਵਿੱਚ ਨਿਜ ਦੇ ਘਰ ਵਿੱਚ ਟੇਕ ਪਾ ਲੈਂਦਾ ਹੈ, ਫਿਰ ਮਨ ਚੰਚਲ ਨਹੀਂ ਰਹਿੰਦਾ। ਏ ਮਨ ਮੇਰੇ ਸਦਾ ਰੰਗ ਰਾਤੇ, ਸਦਾ ਹਰ ਕੇ ਗੁਣ ਗਾਓ। ਹਰ ਨਿਰਮਲ ਸਦਾ ਸੁਖ ਦਾਤਾ, ਮਨ ਚਿੰਦਿਆ ਫਲ ਪਾਓ। ਕਹਿੰਦੇ ਹੇ ਮੇਰੇ ਮਨ, ਪਰਮੇਸ਼ਰ ਦੇ ਪ੍ਰੇਮ ਰੰਗ ਵਿੱਚ ਰੰਗ ਕੇ ਸਦਾ ਹੀ ਉਹਦੇ ਗੁਣ ਗਾਇਆ ਕਰ। ਹਰੀ ਆਪ ਪਵਿੱਤਰ ਹੈ, ਸਦਾ ਹੀ ਸੁੱਖ ਦੇਣ ਵਾਲਾ ਹੈ। ਜਦੋਂ ਉਹਦਾ ਨਾਮ ਜਪਦੇ ਹਾਂ, ਉਹਨੂੰ ਚੇਤੇ 'ਚ ਵਸਾਉਂਦੇ ਹਾਂ, ਫਿਰ ਮਨ ਇੱਛਤ ਫਲ ਮਿਲ ਜਾਂਦੇ ਨੇ ਜੀਵ ਨੂੰ। ਹਮ ਨੀਚ ਸੇ ਉੱਤਮ ਭਏ ਹਰ ਕੀ ਸਰਣਾਈ। ਹਮ ਨੀਚ ਸੇ ਊਤਮ ਭਏ ਹਰ ਕੀ ਸਰਣਾਈ। ਪਾਥਰ ਡੁੱਬਦਾ ਕਾਢ ਲਿਆ ਸਾਚੀ ਵਡਿਆਈ। ਕਹਿੰਦੇ ਜੀਵ ਪਰਮੇਸ਼ਰ ਦੀ ਸ਼ਰਨ ਵਿੱਚ ਗਿਆ ਨੀਵਿਓਂ ਉੱਚੇ ਆਚਰਣ ਵਾਲੇ ਹੋ ਜਾਂਦੇ ਨੇ। ਇਹ ਕਹਿੰਦੇ ਪਰਮੇਸ਼ਰ ਦੀ ਵਡਿਆਈ ਆ ਜੋ ਵਿਕਾਰਾਂ ਵਿੱਚ ਡੁੱਬਦਿਆਂ ਜੀਵਾਂ ਨੂੰ ਵਿਕਾਰਾਂ ਵਿੱਚੋਂ ਕੱਢ ਕੇ ਨਾਮ ਦੀ ਦਾਤ ਦੇ ਕੇ ਵਡਿਆਈ ਬਖਸ਼ਦਾ ਹੈ।
ਬਿਖ ਸੇ ਅੰਮ੍ਰਿਤ ਭਏ ਗੁਰਮਤਿ ਬੁੱਧ ਪਾਈ, ਅੱਕੋਂ ਪਰਮਲ ਭਏ ਅੰਤਰ ਵਾਸਨਾ ਵਾਸਾਈ। ਕਹਿੰਦੇ ਜਿਹੜੇ ਜੀਵ ਗੁਰੂ ਦੀ ਮੱਤ ਤੇ ਚੱਲ ਕੇ ਚੰਗੀ ਬੁੱਧ ਪਾ ਲੈਂਦੇ ਨੇ, ਉਹ ਕਹਿੰਦੇ ਜ਼ਹਿਰ ਤੋਂ ਅੰਮ੍ਰਿਤ ਬਣ ਜਾਂਦੇ ਨੇ, ਵਿਕਾਰਾਂ ਤੋਂ ਨਿਰਮਲ ਬਣ ਜਾਂਦੇ ਨੇ, ਉਹ ਕਹਿੰਦੇ ਅੱਕ ਤੋਂ ਚੰਦਨ ਬਣ ਜਾਂਦੇ ਨੇ, ਉਹਨਾਂ ਦੇ ਅੰਦਰ ਪਰਮਾਤਮਾ ਦੇ ਨਾਮ ਦੀ ਸੁਗੰਧੀ ਵਸ ਜਾਂਦੀ ਆ। ਮਾਨਸ ਜਨਮ ਦੁਲੰਭ ਹੈ, ਜਗ ਮਹਿ ਖੱਟਿਆ ਆਏ। ਪੂਰੈ ਭਾਗ ਸਤਿਗੁਰ ਮਿਲੈ, ਹਰ ਨਾਮ ਧਿਆਏ। ਕਹਿੰਦੇ ਜਿਹੜਾ ਇਹ ਮਨੁੱਖਾ ਜਨਮ ਆ, ਇੱਕ ਤਾਂ ਬੜੀ ਮੁਸ਼ਕਿਲ ਦੇ ਨਾਲ ਮਿਲਿਆ, ਦੂਜਾ ਕਹਿੰਦੇ ਵੀ ਜੇ ਇੱਥੇ ਉਹਦੇ ਪਰਮੇਸ਼ਰ ਦੇ ਨਾਮ ਦਾ ਲਾਹਾ ਨਾ ਖੱਟਿਆ, ਫਿਰ ਕਹਿੰਦੇ ਇਹ ਜੀਵਨ ਵਿਅਰਥ ਗਿਆ। ਕਹਿੰਦੇ ਪੂਰੇ ਭਾਗਾਂ ਦੇ ਨਾਲ ਹੀ ਜੀਵ ਨੂੰ ਸਤਿਗੁਰ ਦਾ ਮਿਲਾਪ ਹੁੰਦਾ, ਫਿਰ ਸਤਿਗੁਰ ਦੇ ਰਾਹੀਂ ਹੀ ਪਰਮੇਸ਼ਰ ਦਾ ਨਾਮ ਧਿਆਇਆ ਜਾਂਦਾ। ਮਨਮੁਖ ਭੂਲੇ ਬਿਖ ਲੱਗੇ, ਅਹਿਲਾ ਜਨਮ ਗਵਾਇਆ। ਹਰ ਕਾ ਨਾਮ ਸਦਾ ਸੁਖ ਸਾਗਰ, ਸਾਚਾ ਸ਼ਬਦ ਨ ਪਾਇਆ। ਕਹਿੰਦੇ ਜਿਹੜੇ ਮਨਮੁਖ ਨੇ, ਮਨ ਦੇ ਪਿੱਛੇ ਚੱਲਣ ਵਾਲੇ ਜੀਵ ਨੇ, ਉਹ ਜਿਹੜਾ ਕਹਿੰਦੇ ਇਹ ਇੰਨਾ ਕੀਮਤੀ ਜਨਮ ਹੈਗਾ ਮਨੁੱਖਾ ਜਨਮ, ਉਹਨੂੰ ਪਰਮੇਸ਼ਰ ਦਾ ਨਾਮ ਲੈਣ ਤੋਂ ਬਿਨਾਂ ਇੱਥੋਂ ਵਿਅਰਥ ਗਵਾ ਕੇ ਚਲੇ ਜਾਂਦੇ ਨੇ। ਉਹਨਾਂ ਨੂੰ ਪਰਮੇਸ਼ਰ ਦਾ ਨਾਮ ਜੋ ਸਦਾ ਸੁੱਖ ਦੇਣ ਵਾਲਾ ਹੈ, ਉਹਨਾਂ ਨੂੰ ਚੰਗਾ ਨਹੀਂ ਲੱਗਦਾ। ਮੁਖੋਂ ਹਰ ਹਰ ਸਭ ਕੋ ਕਰੈ, ਵਿਰਲੇ ਹਿਰਦੈ ਵਸਾਇਆ। ਨਾਨਕ ਜਿਨ ਕੈ ਹਿਰਦੇ ਵਸਿਆ, ਮੋਖ ਮੁਕਤ ਤਿਨ ਪਾਇਆ। ਮੁਖੋਂ ਹਰ ਹਰ ਸਭ ਕੋ ਕਰੈ, ਵਿਰਲੇ ਹਿਰਦੈ ਵਸਾਇਆ। ਨਾਨਕ ਜਿਨ ਕੈ ਹਿਰਦੈ ਵਸਿਆ, ਮੋਖ ਮੁਕਤ ਤਿਨ ਪਾਇਆ। ਵਾਹਿਗੁਰੂ ਜੀ। ਨਾਨਕ ਜੀ ਕਹਿੰਦੇ ਨੇ ਕਿ ਮੁਖ ਤੋਂ ਤਾਂ ਸੰਸਾਰ ਵਿੱਚ ਬਹੁਤ ਦੁਨੀਆ ਪਰਮੇਸ਼ਰ ਦਾ ਨਾਂ ਲੈਂਦੀ ਆ, ਜੋ ਸਿਰਫ ਲੈਣ ਮਾਤਰ ਲਿਆ ਜਾ ਰਿਹਾ ਉੱਪਰੋਂ ਉੱਪਰੋਂ, ਪਰ ਮਨ ਨਹੀਂ ਵਿੱਚ ਭਿੱਜਿਆ। ਜਿਨ੍ਹਾਂ ਨੇ ਕਹਿੰਦੇ ਮਨ ਤੋਂ ਪਰਮੇਸ਼ਰ ਦਾ ਨਾਂ ਜਪਿਆ, ਉਹਨਾਂ ਨੇ ਫਿਰ ਮੁਕਤੀ ਪਾ ਲਈ ਆ। ਗੁਰਮਤਿ ਵਿੱਚ ਮੁਕਤੀ ਹੈ ਸੰਗਤ ਜੀ, ਵਿਕਾਰਾਂ ਵੱਲੋਂ ਮੁਕਤੀ, ਮਾਇਆ ਵੱਲੋਂ ਮੁਕਤੀ, ਸੰਸਾਰ ਦੇ ਜਿਹੜਾ ਹੈਗਾ ਸੰਸਾਰ ਵਿੱਚ ਗਲਤਾਨ ਹੋਣਾ ਉਹ ਤੋਂ ਮੁਕਤੀ, ਆਵਾਗਮਨ ਤੋਂ ਮੁਕਤੀ, ਇਹ ਮੁਕਤੀਆਂ ਗੁਰਮਤਿ ਵਿੱਚ ਮੰਨੀਆਂ ਜਾਂਦੀਆਂ ਨੇ। ਜਿਸ ਤਰ੍ਹਾਂ ਸੰਤ ਗਿਆਨੀ ਮਸਕੀਨ ਜੀ ਕਹਿੰਦੇ ਹੁੰਦੇ ਸੀ ਕਿ 17-17, 18-18 ਘੰਟੇ ਪਾਠ ਕਰਨ ਵਾਲੇ ਪਾਠੀ ਦੇਖੇ ਨੇ, ਪਰ ਕਹਿੰਦੇ ਸਿਰਫ ਇਸ ਤਰ੍ਹਾਂ ਕਰਨ ਦੇ ਨਾਲ ਉਹ ਹਿਰਦੇ 'ਚ ਨਹੀਂ ਵਸਦਾ। ਉਹ ਹਿਰਦੇ ਵਿੱਚ ਵਸਦਾ ਹੈ ਜਦੋਂ ਜੀਵ ਦਾ ਮਨ ਉਹਨੂੰ ਜਪਦਾ ਹੈ। ਸਿਰਫ ਤਨ ਦੇ ਨਾਲ ਬੈਠ ਕੇ ਉਹਦਾ ਸਿਮਰਨ ਕਰਨ ਦੇ ਨਾਲ ਉਹ ਹਿਰਦੇ 'ਚ ਨਹੀਂ ਵਸਦਾ। ਜਦੋਂ ਉਹ ਮਨ, ਭਿੱਜੇ ਮਨ ਦੇ ਨਾਲ ਉਹਦਾ ਨਾਮ ਜਪਿਆ ਜਾਂਦਾ, ਫਿਰ ਉਹ ਹਿਰਦੇ ਵਿੱਚ ਵਸਦਾ, ਫਿਰ ਉਹਦੀ ਬਖਸ਼ਿਸ਼ ਹੁੰਦੀ ਆ। ਫਿਰ ਉਹੀ ਜੀਵ ਜਦੋਂ ਭਿੱਜੇ ਮਨ ਦੇ ਨਾਲ ਉਹਦੇ ਨਾਮ ਦਾ ਜਾਪ ਕਰਦੇ ਨੇ, ਉਹਨੂੰ ਚੇਤੇ 'ਚ ਵਸਾਉਂਦੇ ਨੇ, ਉਹ ਫਿਰ ਜੀਵਦਿਆਂ ਮੁਕਤੀ ਪਾ ਲੈਂਦੇ ਨੇ। ਮਰਿਆਂ ਕਹਿੰਦੇ ਮੁਕਤੀ ਕਿਹਨੇ ਦੇਖੀ ਆ? ਮੁਕਤੀ ਤੇ ਉਹ ਆ ਜਦੋਂ ਜੀਵਦਿਆਂ ਜੀ ਬੰਦਾ ਮੁਕਤੀ ਪਾ ਲੈਂਦਾ, ਸੰਸਾਰ ਵਿੱਚ ਆਨੰਦਿਤ ਜੀਵਨ ਬਤੀਤ ਕਰਦਾ, ਜੀਵਨ ਮੁਕਤ ਹੋ ਕੇ। ਬਹੁਤ ਹੀ ਪਿਆਰੀ ਬਾਣੀ ਆ, ਬਹੁਤ ਹੀ ਪਿਆਰੀ ਬਾਣੀ ਆ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ, ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਅਨੇਕਾਂ ਅਨੇਕਾਂ ਗਲਤੀਆਂ ਬਖਸ਼ਣੀਆਂ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ। ਅੱਗੇ ਤੋਂ ਸੁਮੱਤ ਦੇਣੀ ਪਰਮੇਸ਼ਰ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।